ਜੁਗੋ ਜੁਗ ਅਟਲ ਚਵਰ ਛਤਰ ਤਖਤ ਕੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੋ ਅੱਜ ਦਾ ਸੁਭਾਗਾ ਸਮਾਂ ਹੈ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਆਪਣੀ ਬੱਚੀ ਬੇਟੀ ਜੈ ਕੀਰਤ ਕੌਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਲਿਆ ਜਾ ਰਿਹਾ ਹੈ। ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਗੁਰਦੁਆਰਾ ਸਿੰਘ ਸਭਾ ਜਾਮਨਗਰ ਗੁਜਰਾਤ ਵਿਖੇ ਆਰੰਭ ਕਰਵਾਏ ਸਨ। ਅੰਮ੍ਰਿਤ ਵੇਲੇ ਭੋਗ ਪਏ, ਹੁਣ ਸ਼ਾਮ ਦੇ ਦੀਵਾਨ ਸਜੇ ਹਨ। ਸੋ ਦਾਸਾਂ ਦੀ ਹਾਜ਼ਰੀ, ਆਪਣੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲਗਵਾਉਂਦੇ ਹੋਏ ਸਾਰੇ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸਾਡੇ ਮਾਣਯੋਗ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ, ਜੋ ਮੁੱਖ ਗ੍ਰੰਥੀ, ਮੁੱਖ ਰਾਗੀ ਇਸ ਸਥਾਨ ਦੇ ਹਨ, ਤਿੰਨਾਂ ਵੱਲੋਂ ਆਪ ਸੰਗਤਾਂ ਨੂੰ ਧੁਰ ਕੀ ਬਾਣੀ ਤੇ ਪਾਵਨ ਸ਼ਬਦ ਕੀਰਤਨ ਦੇ ਨਾਲ ਜੋੜਿਆ ਗਿਆ। ਸੋ ਅਨੇਕਾਂ ਸਤਿਗੁਰਾਂ ਦੇ ਉਹ ਪਾਵਨ ਸ਼ਬਦ ਜਿਨ੍ਹਾਂ ਨੂੰ ਸਰਵਣ ਕਰਕੇ ਸਾਨੂੰ ਸਮਾਜ ਦੇ ਵਿੱਚ ਵਿਚਰਨ ਦੀ, ਸਮਾਜ ਦੇ ਵਿੱਚ ਜਿਉਣ ਦੀ ਅਤੇ ਜਿਹੜੀ ਜ਼ਿੰਦਗੀ ਸਾਨੂੰ ਇਹ ਬਖਸ਼ਿਸ਼ ਕੀਤੀ ਗਈ ਹੈ ਅਕਾਲ ਪੁਰਖ ਪਰਮੇਸ਼ਰ ਦੇ ਵੱਲੋਂ, ਇਸ ਨੂੰ ਕਿਸ ਤਰ੍ਹਾਂ ਹੰਢਾਉਣਾ ਹੈ, ਕਿਸ ਤਰ੍ਹਾਂ ਗੁਰੂ ਦੇ ਆਸ਼ੇ ਦੇ ਅਨੁਸਾਰ, ਕਿਸ ਤਰ੍ਹਾਂ ਗੁਰੂ ਦੇ ਭਾਣੇ ਦੇ ਵਿੱਚ ਰਹਿ ਕਰਕੇ ਇਸ ਜੀਵਨ ਨੂੰ ਬਤੀਤ ਕਰਨਾ ਹੈ, ਇਹਨਾਂ ਸ਼ਬਦਾਂ ਤੋਂ ਸੇਧ ਮਿਲਦੀ ਹੈ। ਜੀਵਤ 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 ਰਹੋ, ਨਾਮ ਰਸਾਇਣ ਨਿਤ ਉਠ ਪੀਵੋ। ਭਾਵ ਕਿ ਸਤਿਗੁਰੂ ਜੀ, ਜਿਸ ਤਰ੍ਹਾਂ ਆਪਾਂ ਕਿਸੇ ਵੈਦ ਕੋਲ ਜਾਂਦੇ ਹਾਂ, ਵੈਦ ਸਾਨੂੰ ਜਦੋਂ ਸਰੀਰ ਨੂੰ ਕੋਈ ਤੰਗੀ ਹੋਵੇ, ਸਰੀਰ ਨੂੰ ਦੁੱਖ ਹੋਵੇ, ਤੇ ਸਾਨੂੰ ਦੱਸਦਾ ਵਾ ਕਿ ਆਹ ਚੀਜ਼ ਤੁਸੀਂ ਖਾਣੀ ਹੈ, ਇਸ ਚੀਜ਼ ਤੋਂ ਪਰਹੇਜ਼ ਕਰਨਾ ਵਾ, ਆਹ ਪਦਾਰਥ ਤੁਸੀਂ ਖਾ ਸਕਦੇ ਜੇ, ਆਹ ਪਦਾਰਥ ਤੁਸੀਂ ਨਹੀਂ ਖਾ ਸਕਦੇ, ਆਹ ਜਿਹੜੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ ਹੈ। ਸੋ ਇਸ ਪਾਵਨ ਸ਼ਬਦ ਦੇ ਵਿੱਚੋਂ ਸਤਿਗੁਰੂ ਜੀ ਦਾ ਪਾਵਨ ਸ੍ਰੀ ਮੁਖ ਵਾਕ ਹੈ, ਜੀਵਤ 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 ਰਹੋ, ਨਾਮ ਰਸਾਇਣ ਨਿਤ ਉਠ ਪੀਵ। ਭਾਵ ਕਿ ਜੀਣ ਵਾਸਤੇ ਰਸਾਇਣ ਕਿਹੜੀ ਚਾਹੀਦੀ ਹੈ, ਉਹ ਦਵਾਈ ਸਾਨੂੰ ਕਿਹੜੀ ਲੋੜ ਹੈ, ਉਹ ਦਾਰੂ ਕਿਹੜਾ ਵਾ? ਨਾਮ ਰਸਾਇਣ। ਪੁਰਾਣੇ ਵੈਦਾਂ ਦੇ ਕੋਲ ਜਦੋਂ ਤੁਸੀਂ ਜਾਂਦੇ ਜੋ, ਪੁਰਾਣੀਆਂ ਜਿਹੜੀਆਂ ਜੜੀਆਂ ਬੂਟੀਆਂ, ਉਹਨਾਂ ਨੂੰ ਰਸਾਇਣ ਵੀ ਕਿਹਾ ਜਾਂਦਾ ਹੈ।
ਉਹਨਾਂ ਨੂੰ ਘੋਟ ਕੇ ਫਿਰ ਉਹ ਦਵਾਈ ਬਣਾਉਂਦੇ, ਦਾਰੂ ਬਣਾਉਂਦੇ, ਫਿਰ ਉਹ ਸਾਡੇ ਸਰੀਰ ਨੂੰ ਜੇ ਕੋਈ ਦੁੱਖ ਹੁੰਦਾ, ਕੋਈ ਬਿਮਾਰੀ ਹੁੰਦੀ, ਉਸ ਨੂੰ ਆਪਾਂ ਪੀਵਦੇ ਤੇ ਉਹ ਜਿਹੜੀ ਬਿਮਾਰੀ ਹੈ, ਉਹ ਦੁੱਖ ਹੈ, ਉਹ ਦੂਰ ਹੋ ਜਾਂਦਾ। ਇਸੇ ਕਰਕੇ ਸਭ ਤੋਂ ਵੱਡੇ ਵੈਦ, ਵੈਦਾਂ ਦੇ ਵੈਦ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਾਡੇ ਸਰੀਰ ਨੂੰ ਇਹ ਜਿਹੜਾ ਮਨੁੱਖਾ ਜਨਮ 84 ਲੱਖ ਦੇ ਗੇੜੇ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਮਿਲਦਾ ਹੈ, ਇਸ ਦੇ ਵਿੱਚ ਚੰਗਾ ਜਿਉਣ ਵਾਸਤੇ, ਸੋਹਣੀ ਜ਼ਿੰਦਗੀ ਜਿਉਣ ਵਾਸਤੇ, ਤੰਦਰੁਸਤ ਜ਼ਿੰਦਗੀ ਜਿਉਣ ਵਾਸਤੇ ਸਾਨੂੰ ਬਖਸ਼ਿਸ਼ ਕਰਦੇ ਹਨ ਨਾਮ ਰਸਾਇਣ। ਤੇ ਨਾਮ ਕੀ ਹੈ? ਸਤਿਗੁਰਾਂ ਦੇ ਪਾਵਨ ਸ਼ਬਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਉਹਨਾਂ ਨੇ ਇਹ ਨਿਰਮਲ ਪੰਥ ਦੀ ਸਥਾਪਨਾ ਕੀਤੀ ਤੇ ਸ਼ਬਦ ਦੇ ਨਾਲ ਜੋੜਿਆ ਤੇ ਸਾਨੂੰ ਬਖਸ਼ਿਸ਼ ਕੀਤਾ ਗੁਰਮੰਤਰ। ਗੁਰਮੰਤਰ ਕੋਈ ਐਡਾ ਔਖਾ ਨਹੀਂ, ਗੁਰਮੰਤਰ ਨੂੰ ਪੜ੍ਹਨ ਦੇ ਵਿੱਚ ਕੋਈ ਸਮਾਂ ਨਹੀਂ ਲੱਗਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਵਾਂਗੇ ਤੇ ਗੁਰਮੰਤਰ ਦਾ ਸ਼ਬਦ ਸੰਪੂਰਨ ਹੋ ਜਾਵੇਗਾ। ਤੇ ਫਿਰ ਸਾਨੂੰ ਮੂਲ ਮੰਤਰ ਵੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਮੂਲ ਮੰਤਰ ਦਾ ਸ਼ਬਦ ਵੀ ਅਨਪੜ੍ਹ ਵੀ ਕਰ ਸਕਦਾ, ਗੁਰਮੰਤਰ ਦਾ ਸ਼ਬਦ ਅਨਪੜ੍ਹ ਵੀ ਕਰ ਸਕਦਾ, ਤੇ ਜਿਹਦੇ ਪੜ੍ਹੇ ਲਿਖੇ ਹਨ ਸਾਨੂੰ ਨਿਤਨੇਮ ਦੇ ਨਾਲ ਸਤਿਗੁਰਾਂ ਨੇ ਜੋੜਨਾ ਕੀਤਾ। ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਵੇਲੇ ਦਾ ਨਿਤਨੇਮ ਤੇ ਰਹਿਤਨਾਮਿਆਂ ਦੇ ਵਿੱਚ ਅਤੀ ਜ਼ਰੂਰੀ ਕੀਤਾ ਗਿਆ ਹੈ। ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ 1699 ਦੀ ਵਿਸਾਖੀ ਵੇਲੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਖਾਲਸਾ ਪੰਥ ਸਾਜਿਆ, ਤੇ ਉਸ ਵੇਲੇ ਨੇਮ ਭਾਵ ਕੀ ਮਰਿਆਦਾ, ਅਸੂਲ, ਜਿਸ ਨੂੰ ਆਪਾਂ ਸੰਵਿਧਾਨ ਵੀ ਕਹਿ ਸਕਦੇ ਹਾਂ, ਉਹ ਖਾਲਸੇ ਦਾ ਸੰਵਿਧਾਨ ਬੰਨ੍ਹਿਆ ਸੀ। ਉਸ ਖਾਲਸੇ ਦੇ ਸੰਵਿਧਾਨ ਦੇ ਅੰਦਰ ਸਤਿਗੁਰੂ ਜੀ ਨੇ ਉਹ ਜਿਹੜਾ ਸੰਵਿਧਾਨ ਲਿਖਾਇਆ, ਉਹ ਰਹਿਤ ਮਰਿਆਦਾ ਲਿਖਾਈ। ਉਸ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਬਿਨ ਜਪ ਜਾਪ ਜੋ ਜੀਵਹਿ ਪ੍ਰਸਾਦ, ਭਾਵ ਕਿ ਜਪਜੀ ਸਾਹਿਬ ਦੇ ਪਾਠ ਕੀਤੇ ਤੋਂ ਬਿਨਾਂ ਕੋਈ ਵੀ ਮਨੁੱਖ, ਕੋਈ ਵੀ ਜੀਵ ਆਪਣਾ ਮੂੰਹ ਜੂਠਾ ਕਰਦਾ ਹੈ, ਆਪਣੇ ਮੂੰਹ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰਾਂ ਦੇ ਸ਼ਬਦ ਬਾਣੀ ਤੋਂ ਬਗੈਰ ਹੀ ਕੋਈ ਜਲ ਪਾਣੀ ਛਕਦਾ ਹੈ, ਬਹੁ ਵਿਸ਼ਟਾ ਕਾ ਕਰਮ ਹੋਏ ਜਨਮ ਗਵਾਵੇ ਬਾਦ। ਭਾਵ ਕਿ ਇੱਕ ਹੁੰਦਾ ਵਿਸ਼ਟਾ ਕਿਹਾ ਜਾਂਦਾ ਹੈ ਗੰਦ ਨੂੰ, ਗੰਦ ਦੇ ਅੰਦਰ ਦਾ ਕੀੜਾ ਉਹ ਹੋਵੇਗਾ, ਜਨਮ ਬਾਅਦ ਹੀ ਜਨਮ ਉਹਦਾ ਜਿਹੜਾ ਵਾ ਉਹ ਐਸੇ ਹੀ ਚਲੇ ਜਾਵੇਗਾ। ਇਹਦੀਆਂ ਬਖਸ਼ਿਸ਼ਾਂ ਐਡਾ ਸੰਵਿਧਾਨ ਕਰੜਾ ਸਤਿਗੁਰੂ ਨੇ ਲਿਖ ਕੇ ਦਿੱਤਾ ਹੈ। ਸੋ ਅੱਜ ਬੱਚੀ ਜੈ ਕੀਰਤ ਕੌਰ ਦਾ ਜਨਮ ਦਿਨ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮਾਤਾ ਗੰਗਾ ਜੀ ਜਦੋਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਚਾਹਨਾ ਕਰਦੇ ਹਨ, ਪੁੱਤਰ ਦੀ ਦਾਤ ਮੰਗਦੇ ਹਨ, ਤੇ ਉਸ ਵੇਲੇ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵੱਲ ਇਸ਼ਾਰਾ ਕੀਤਾ ਸੀ ਸਤਿਗੁਰੂ ਜੀ ਨੇ। ਤੇ ਕਿਸ ਤਰ੍ਹਾਂ ਪਹਿਲਾਂ ਆਪਣੇ ਗੁਰੂ ਘਰ ਦੇ ਵਿੱਚ ਸਾਰੀਆਂ ਸਹੂਲਤਾਂ ਸਨ। ਮਾਤਾ ਜੀ ਕਿਉਂਕਿ ਗੁਰੂ ਮਾਤਾ ਸੀ, ਇਸ ਕਰਕੇ ਗੁਰੂ ਕੇ ਮਹਿਲ ਸਨ, ਉਹਨਾਂ ਨੇ ਸ਼ਾਹੀ ਸਵਾਰੀ ਤੇ ਜਾਣਾ ਕੀਤਾ ਤੇ ਬਾਬਾ ਜੀ ਨੇ ਕੋਈ ਉਹੋ ਜਿਹਾ ਹੰਗਾਰਾ ਨਹੀਂ ਭਰਿਆ। ਤੇ ਜਦੋਂ ਵਾਪਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਗਏ ਬੀੜ ਬਾਬਾ ਬੁੱਢਾ ਸਾਹਿਬ ਜੀ ਤੋਂ, ਸਤਿਗੁਰਾਂ ਨੂੰ ਆ ਕੇ ਦੱਸਿਆ ਕਿ ਅਸੀਂ ਤੇ ਬਾਬਾ ਬੁੱਢਾ ਜੀ ਵਾਸਤੇ ਲੰਗਰ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਗਏ ਸੀ, ਪਰ ਉਹਨਾਂ ਨੇ ਛਕਿਆ ਨਹੀਂ, ਸੰਗਤਾਂ ਨੂੰ ਛਕਾ ਦਿੱਤਾ ਤੇ ਨਾ ਹੀ ਸਾਡੇ ਨਾਲ ਕੋਈ ਬਚਨ ਕੀਤਾ। ਤੇ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਮਾਤਾ ਜੀ ਨੂੰ ਪੁੱਛਿਆ ਕਿ ਤੁਸੀਂ ਗਏ ਕਿਸ ਤਰ੍ਹਾਂ ਸੀ? ਦੱਸਿਆ ਕਿ ਰੱਥਾਂ ਤੇ ਸਵਾਰ ਹੋ ਕੇ ਗਏ ਸੀ, ਘੋੜੇ ਗੱਡੀਆਂ ਨਾਲ ਗਏ ਸੀ, ਸੰਗਤਾਂ ਦੇ ਵਿੱਚੋਂ ਜਿਹੜੀਆਂ ਦਾਸੀਆਂ ਸਨ, ਸੇਵਾਦਾਰ ਸਨ, ਉਹ ਨਾਲ ਲੈ ਕੇ ਗਏ ਸੀ। ਫਿਰ ਸਤਿਗੁਰੂ ਜੀ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ, ਆਪਣੇ ਹੱਥੀਂ ਲੰਗਰ ਪ੍ਰਸ਼ਾਦਾ ਤਿਆਰ ਕਰੋ, ਆਪਣੇ ਸਿਰ ਤੇ ਚੁੱਕ ਕੇ ਲੈ ਕੇ ਜਾਓ, ਨੰਗੇ ਪੈਰੀਂ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜਾ ਕੇ ਬਾਬਾ ਬੁੱਢਾ ਜੀ ਨੂੰ ਪ੍ਰਸ਼ਾਦਾ ਛਕਾਓ, ਤਾਂ ਤੁਹਾਨੂੰ ਬੱਚੇ ਦੀ ਦਾਤ ਪ੍ਰਾਪਤ ਹੋਵੇਗੀ। ਤੇ ਇਸ ਤਰ੍ਹਾਂ ਹੀ ਮਾਤਾ ਜੀ ਨੇ ਕੀਤਾ। ਮਾਤਾ ਗੱਗਾ ਜੀ ਨੇ ਬਾਬਾ ਬੁੱਢਾ ਜੀ ਨੇ ਵਰ ਦਿੱਤਾ, ਬੱਚੇ ਦੀ ਦਾਤ ਪ੍ਰਾਪਤ ਹੋਈ। ਇਸ ਗੁਰੂ ਘਰ ਦੇ ਵਿੱਚੋਂ ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਧਨ ਦੌਲਤਾਂ ਵਾਲਿਆਂ ਨੂੰ ਧਨ ਦੌਲਤਾਂ ਦੀਆਂ ਬਰਕਤਾਂ ਮਿਲਦੀਆਂ। ਬਸ ਲੋੜ ਹੈ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਨ ਦੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਜੀ ਤੇ ਕਰੋੜਾਂ ਕਦਮ ਅੱਗੋਂ ਹੋ ਕੇ ਸੰਗਤਾਂ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਹਨ, ਬਖਸ਼ਿਸ਼ਾਂ ਦੇ ਭੰਡਾਰ ਹਨ। ਬਸ ਜਿਸ ਤਰ੍ਹਾਂ ਆਪਾਂ ਬੱਚੇ ਨੂੰ ਸਕੂਲ ਦੇ ਅੰਦਰ ਦਾਖਲ ਕਰਵਾਉਂਦੇ ਹਾਂ, ਬੱਚਾ ਸਕੂਲ ਦੇ ਵਿੱਚ ਜਾਂਦਾ ਵਾ। ਹੁਣ ਵੇਖੋ, ਪਹਿਲੇ 3 ਸਾਲ ਉਹਦੇ ਨਰਸਰੀ, LKG, UKG ਤਿੰਨ ਕਲਾਸਾਂ ਦੇ ਵਿੱਚ ਹੀ ਲਗਾ ਦਿੱਤੇ ਜਾਂਦੇ। ਇਹਨਾਂ ਕਲਾਸਾਂ ਦਾ ਕੋਈ ਉਹਨੂੰ ਬੱਚੇ ਨੂੰ ਬੈਨੀਫਿਟ ਤੇ ਨਹੀਂ ਨਾ ਮਿਲਦਾ, ਉਹਦੇ ਫਸਟ ਕਲਾਸ ਤੋਂ ਹੀ ਮਿਲਦਾ ਜਾ ਕੇ। ਇਹਦਾ ਕੀ ਅਰਥ ਹੁੰਦਾ ਵਾ, ਇਹਦਾ ਕੀ ਭਾਵ ਹੁੰਦਾ ਕਿ ਬੱਚੇ ਨੂੰ ਜਿਹੜਾ ਸਮਾਜ ਦੇ ਵਿੱਚ ਬਹਿਣ ਖਲੋਣ ਦੀ ਤਰਕੀਬ ਆ ਜਾਵੇ, ਬਹਿਣ ਖਲੋਣ ਦਾ ਸਲੀਕਾ ਆ ਜਾਵੇ, ਸਕੂਲ ਦੇ ਜਿਹੜੇ ਨੇਮ ਹਨ, ਸਕੂਲ ਦੀ ਜਿਹੜੀ ਮਰਿਆਦਾ ਵਾ, ਸਕੂਲ ਦੇ ਜਿਹੜੇ ਨਿਯਮ ਹਨ, ਉਹ ਬੱਚੇ ਨੂੰ ਚੰਗੀ ਤਰ੍ਹਾਂ ਉਹਨਾਂ ਤੋਂ ਜਾਣੂ ਹੋ ਸਕੇ। ਇਸ ਕਰਕੇ ਗੁਰੂ ਘਰ ਦੇ ਵਿੱਚ ਵੀ ਆਉਣਾ ਵਾ, ਆਪਾਂ ਨਰਸਰੀ ਕਲਾਸ ਦੇ ਬੱਚੇ ਬਣ ਕੇ ਆਉਣਾ, ਕਿਉਂਕਿ ਸਿੱਖ ਜਿਹੜਾ ਵਾ ਸਿੱਖਣ ਵਾਸਤੇ ਹੀ ਬਣਿਆ। ਫਸਟ ਕਲਾਸ ਸਤਿਗੁਰੂ ਜੀ ਨੇ ਸਾਨੂੰ ਆਪੇ ਹੀ ਲਾ ਦੇਣੀ, ਸੈਕੰਡ, ਥਰਡ ਜਿਹੜੀਆਂ ਉਹ ਪੌੜੀਆਂ ਨੇ, ਪੌੜੀ ਦੇ ਡੰਡੇ ਸਤਿਗੁਰੂ ਨੇ ਆਪੇ ਹੀ ਚੜ੍ਹਾ ਦੇਣੇ। ਬਸ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੀ ਲੋੜ ਹੈ। ਸੋ ਬਹੁਤ ਬਹੁਤ ਵਧਾਈ ਭਾਈ ਮਨਜੀਤ ਸਿੰਘ ਜੀ ਨੂੰ, ਕਿਉਂਕਿ ਜਥਾ ਹਾਜ਼ਰ ਹੈ। 10 ਵਜੇ ਤੱਕ ਪ੍ਰੋਗਰਾਮ ਦੀ ਸਮਾਪਤੀ ਸੀ, ਟਾਈਮ ਬਹੁਤ ਲੇਟ ਹੋ ਚੁੱਕਾ ਵਾ। ਦਾਸ ਦੀ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਭਾਈ ਮਨਜੀਤ ਸਿੰਘ ਹੋਣਾਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਆਪਣੀ ਬੱਚੀ ਦੇ ਜਨਮ ਦਿਨ ਦੇ ਮੌਕੇ ਤੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਹੈ ਤੇ ਆਪ ਰੱਬ ਵਰਗੀਆਂ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਹਨ। ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਧੰਨਵਾਦ। ਦਾਸ ਦੀ ਫਤਿਹ ਕਬੂਲ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ।